ਸਤਨਾਮ ਸ੍ਰੀ ਵਾਹਿਗੁਰੂ ਇੱਕ ਵਾਰੀ ਤਨਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕਾ ਤੋਂ ਵਾਪਸ ਆਉਂਦਿਆਂ ਹੋਇਆਂ ਹਸਨ ਅਬਦਲ ਸਹਿਰ ਵਿੱਚ ਪਹੁੰਚ ਗਏ ਤੇ ਇੱਕ ਉੱਚੀ ਜਿਹੀ ਪਹਾੜੀ ਦੇ ਥੱਲੇ ਆਪਣਾ ਡੇਰਾ ਲਗਾ ਲਿਆ ਜਿਸ ਪਹਾੜੀ ਦੇ ਥੱਲੇ ਗੁਰੂ ਜੀ ਬੈਠੇ ਹੋਏ ਸਨ ਉਸ ਪਹਾੜੀ ਦੇ ਉੱਪਰ ਪੀਰ ਬਲੀ ਕੰਦਾਰੀ ਰਹਿੰਦਾ ਸੀ ਜਿਸ ਦੀ ਦੂਰ ਦੂਰ ਤੱਕ ਬੜੀ ਮਾਨਤਾ ਸੀ ਪਹਾੜੀ ਦੇ ਥੱਲੇ ਟੇਰਾ ਲਗਾਈ ਬੈਠੇ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਵੀ ਸਨ ਤਾਂ ਭਾਈ ਮਰਦਾਨਾ ਜੀ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਹੈ ਸਤਿਗੁਰੂ ਜੀ ਮੈਨੂੰ ਬਹੁਤ ਪਿਆਸ ਲੱਗੀ ਹੈ ਕਿ ਮੈਂ ਪਾਣੀ ਪੀ ਆਮਾ ਤਾਂ ਗੁਰੂ ਸਾਹਿਬ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਪਹਾੜੀ ਦੇ ਉੱਪਰ ਇੱਕ ਫਕੀਰ ਰਹਿੰਦਾ ਹੈ ਜਿਸ ਦਾ ਨਾਮ ਬਲੀ ਕੰਧਾਰੀ ਹੈ ਤੇ ਉਸ ਕੋਲ ਇੱਕ ਪਾਣੀ ਦਾ ਚਸ਼ਮਾ ਹੈ ਜਿਹੜਾ ਕਿ 24 ਘੰਟੇ ਪਾਣੀ ਨਾਲ ਭਰਿਆ ਰਹਿੰਦਾ ਹੈ ਤੂੰ ਇੱਕ ਵਾਰੀ ਬਲੀ ਕੰਧਾਰੀ ਦੇ ਕੋਲ ਜਾ ਸ਼ਾਇਦ ਤੈਨੂੰ ਉਹ ਪੀਣ ਨੂੰ ਪਾਣੀ ਦੇ ਦੇਵੇ ਭਾਈ ਮਰਦਾਨਾ ਗੁਰੂ ਜੀ ਦੀ ਆਗਿਆ ਲੈ ਕੇ ਪਾਣੀ ਪੀਣ ਲਈ ਪਹਾੜ ਦੇ ਸਿਖਰ ਤੇ ਪਹੁੰਚ ਗਿਆ ਪਹਾੜੀ ਦੇ ਸਿਖਰ ਤੇ ਵਲੀ ਕੰਦਾਰੀ ਬੈਠਾ ਹੋਇਆ ਸੀ ਤਾਂ ਭਾਈ ਮਰਦਾਨੇ ਨੇ ਉਸ ਨੂੰ ਬੇਨਤੀ ਕੀਤੀ ਕਿ ਭਾਈ ਜੀ ਮੈਨੂੰ ਬਹੁਤ ਪਿਆਸ ਲੱਗੀ ਹੋਈ ਹੈ ਜੇਕਰ ਤੁਹਾਡੀ ਆਗਿਆ ਹੋਵੇ ਤਾਂ ਮੈਂ ਤੁਹਾਡੇ ਚਸ਼ਮੇ ਵਿੱਚੋਂ ਪਾਣੀ ਪੀ ਲਾਂ ਤੰਬਲੀ ਕੰਦਾਰੀ ਭਾਈ ਮਰਦਾਨੇ ਨੂੰ ਆਖਣ ਲੱਗਾ ਕਿ ਇਸ ਚਸ਼ਮੇ ਦਾ ਪਾਣੀ ਮੈਂ ਆਪਣੇ ਪੀਣ ਲਈ ਰੱਖਿਆ ਹੈ ਜੇਕਰ ਇਸ ਤਰ੍ਹਾਂ ਮੈਂ ਦੂਜਿਆਂ ਨੂੰ ਪਾਣੀ ਪੀਣ ਲਈ ਦਿੰਦਾ ਰਿਹਾ ਤਾਂ ਮੇਰਾ ਤਾਂ ਪਾਣੀ ਕੁਝ ਹੀ ਮਹੀਨਿਆਂ ਵਿੱਚ ਮੁੱਕ ਜਾਵੇਗਾ ਤਾਂ ਫਿਰ ਮੈਂ ਕੀ ਪੀ ਮੰਗਾ ਤੰਪਾਈ ਮਰਦਾਨੀ ਨੇ ਬਲੀ ਕੰਦਾਰੀ ਨੂੰ ਫਿਰ ਤੋਂ ਬੇਨਤੀ ਕੀਤੀ ਕਿ ਮੈਂ ਇੱਕ ਪਰਦੇਸੀ ਹਾਂ ਮੈਨੂੰ ਕਿਸੇ ਹੋਰ ਥਾਂ ਦਾ ਪਤਾ ਵੀ ਨਹੀਂ ਹੈ ਜਿੱਥੇ ਕੀ ਪਾਣੀ ਪੀਣ ਨੂੰ ਮਿਲਦਾ ਹੋਵੇ ਕਿਰਪਾ ਕਰਕੇ ਮੈਨੂੰ ਥੋੜਾ ਜਿਹਾ ਪਾਣੀ ਸਿਰਫ ਪਿਆਸ ਬੁਝਾਉਣ ਲਈ ਦੇ ਦਿਓ ਇਸ ਤੋਂ ਬਾਅਦ ਅਸੀਂ ਅੱਗੇ ਨਿਕਲ ਜਾਵਾਂਗੇ। ਪਰ ਕਠੋਰ ਦਿਲ ਵਾਲਾ ਬਲੀ ਕੰਦਾਰੀ ਨਾ ਮੰਨਿਆ। ਜਿਸ ਤੋਂ ਬਾਅਦ ਭਾਈ ਮਰਦਾਨਾ ਵਾਪਸ ਗੁਰੂ ਜੀ ਦੇ ਪਾਸ ਪਰਤ ਆਇਆ ਤੇ ਪੂਰੀ ਗੱਲ ਗੁਰੂ ਜੀ ਨੂੰ ਸੁਣਾਈ। ਤਨ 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 ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ ਵਲੀ ਕੰਧਾਰੀ ਦੇ ਪਾਸ ਫਿਰ ਤੋ ਜਾ ਤੇ ਉਸ ਨੂੰ ਕਹਿ ਕਿ ਫਨਕੀਰਾਂ ਨੂੰ ਹੰਕਾਰੀ ਨਹੀਂ ਹੋਣਾ ਚਾਹੀਦਾ ਪਰਮਾਤਮਾ ਦਾ ਦਿੱਤਾ ਜੋ ਕੁਝ ਵੀ ਹੈ ਉਸ ਨੂੰ ਵੰਡ ਕੇ ਛਕਣਾ ਚਾਹੀਦਾ ਹੈ ਖੁਦਾ ਐਸੇ ਵਿੱਚ ਹੀ ਖੁਸ਼ ਰਹਿੰਦਾ ਹੈ ਤਾਂ ਗੁਰੂ ਜੀ ਦੀ ਆਗਿਆ ਲੈ ਕੇ ਪਾਈ ਮਰਦਾਨਾ ਦੂਜੀ ਵਾਰ ਫਿਰ ਤੋਂ ਪਹਾੜ ਤੇ ਚੜ ਗਿਆ ਤੇ ਵਲੀ ਕੰਦਾਰੀ ਨੂੰ ਉਸੇ ਤਰ੍ਹਾਂ ਕਹਿ ਦਿੱਤਾ ਜਿਸ ਤਰ੍ਹਾਂ ਉਸ ਨੂੰ ਗੁਰੂ ਜੀ ਨੇ ਕਿਹਾ ਸੀ ਤਾਂ ਪਾਈ ਮਰਦਾਨੇ ਦੇ ਮੂੰਹੋਂ ਇਹ ਗੱਲ ਸੁਣ ਕੇ ਵਲੀ ਕੰਦਾਰੀ ਨੂੰ ਕ્રોਧ ਆ ਗਿਆ ਤੇ ਆਖਣ ਲੱਗਾ ਕਿ ਜੇਕਰ ਤੇਰੇ ਗੁਰੂ ਵਿੱਚ ਇੰਨੀ ਹੀ ਸ਼ਕਤੀ ਹੈ ਤਾਂ ਉਹ ਤੈਨੂੰ ਆਪ ਹੀ ਪਾਣੀ ਕਿਉਂ ਨਹੀਂ ਪਲਾ ਦਿੰਦਾ ਬਲੀ ਕੰਧਾਰੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਨਿਰਾਸ਼ ਹੋ ਗਿਆ ਤੇ ਪਾਣੀ ਨੂੰ ਤਰਸਦਾ ਵਾਪਸ ਥੱਲੇ ਆ ਗਿਆ ਤੇ ਆਣ ਕੇ ਗੁਰੂ ਸਾਹਿਬ ਜੀ ਨੂੰ ਉਹੀ ਦੱਸਿਆ ਜਿਹੜਾ ਕੁਝ ਬਲੀ ਕੰਧਾਰੀ ਨੇ ਉਸ ਨੂੰ ਬੋਲਿਆ ਸੀ ਤਾਂ ਇਸ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੀ ਨੂੰ ਕਿਹਾ ਕਿ ਮਰਦਾਨੀਆਂ ਕਰਤਾਰ ਜੋ ਵੀ ਕਰਦਾ ਹੈ ਸਭ ਕੁਝ ਚੰਗੇ ਲਈ ਹੀ ਕਰਦਾ ਹੈ ਤੂੰ ਨਰਾਸ਼ ਨਾ ਹੋ ਤੇ ਉਹ ਜਿਹੜਾ ਤੇਰੇ ਸਾਹਮਣੇ ਪੱਥਰ ਪਿਆ ਹੈ ਤੇ ਉਸ ਨੂੰ ਥੋੜਾ ਜਿਹਾ ਇੱਕ ਪਾਸੇ ਕਰ ਤਾਂ ਭਾਈ ਮਰਦਾਨੀ ਨੇ ਉਸੇ ਤਰ੍ਹਾਂ ਹੀ ਕੀਤਾ जिम्मी ਹੀ ਭਾਈ ਮਰਦਾਨੇ ਨੇ ਉਸ ਪੱਥਰ ਨੂੰ ਥੋੜਾ ਜਿਹਾ ਇੱਕ ਪਾਸੇ ਕੀਤਾ ਤਾਂ ਥੱਲੇੋਂ ਨਿਰਮਲ ਜਲ ਨਿਕਲ ਆਇਆ ਜਿਸ ਨੂੰ ਦੇਖ ਕੇ ਭਾਈ ਮਰਦਾਨਾ ਬਹੁਤ ਖੁਸ਼ ਹੋਇਆ ਤੇ ਉਸ ਨੇ ਰੱਜ ਕੇ ਜਲ ਸਕਿਆ ਪਹਾੜੀ ਉੱਤੇ ਬੈਠੇ ਬਲੀ ਕੰਧਾਰੀ ਦੀ ਨਜ਼ਰ ਜਦੋਂ ਆਪਣੇ ਚਸ਼ਮੇ ਤੇ ਪਈ ਤਾਂ ਉਹ ਕੀ ਵੇਖਦਾ ਹੈ ਕਿ ਉਸ ਦੇ ਚਸ਼ਮੇ ਦਾ ਪਾਣੀ ਘਟਦਾ ਜਾ ਰਿਹਾ ਸੀ ਤੇ ਜਦੋਂ ਉਸ ਨੇ ਥੱਲੇ ਵੱਲ ਝਾਤੀ ਮਾਰੀ ਤਾਂ ਭਾਈ ਮਰਦਾਨਾ ਪਾਣੀ ਪੀ ਰਿਹਾ ਸੀ ਇਹ ਸਭ ਕੁਝ ਦੇਖ ਕੇ ਬਲੀ ਕੰਦਾਰੀ ਨੂੰ ਕ્રોਧ ਆ ਗਿਆ ਤੇ ਉਸ ਨੇ ਗੁਰੂ ਜੀ ਤੇ ਭਾਈ ਮਰਦਾਨੇ ਨੂੰ ਮਾਰਨ ਦੀ ਯੋਜਨਾ ਬਣਾ ਲਈ ਬਲੀ ਕੰਦਾਰੀ ਨੇ ਇੱਕ ਵੱਡਾ ਪੱਥਰ ਪਹਾੜੀ ਦੇ ਉਪਰੋਂ ਥੱਲੇ ਵੱਲ ਨੂੰ ਰੋੜ ਦਿੱਤਾ ਪੱਥਰ ਨੂੰ ਪਹਾੜ ਉਪਰੋਂ ਆਉਂਦਾ ਵੇਖ ਕੇ ਸਾਰੇ ਜਣੇ ਦੂਰ ਦੂਰ ਭੱਜ ਗਏ ਪਰ ਗੁਰੂ ਸਾਹਿਬ ਜੀ ਚਰ ਵੀ ਨਹੀਂ ਹਿੱਲੇ ਤੇ ਆਪਣੇ ਸਥਾਨ ਤੇ ਹੀ ਬਰਾਜਮਾਨ ਰਹੇ ਦੂਰ ਖਲੋਕੇ ਸਾਰੇ ਜਣੇ ਉੱਚੀ ਉੱਚੀ ਰੌਲਾ ਪਾਉਣ ਲੱਗੇ ਤੇ ਗੁਰੂ ਜੀ ਨੂੰ ਆਖਣ ਲੱਗੇ ਕੇ ਉਪਰੋਂ ਪੱਥਰ ਆ ਰਿਹਾ ਹੈ ਇੱਕ ਪਾਸੇ ਹੋ ਜਾਓ ਪਰ ਤਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸਾਰਿਆਂ ਦੀ ਕੱਲ ਨੂੰ ਅਣ ਸੁਣਿਆ ਕਰ ਦਿੱਤਾ ਤੇ ਉੱਥੇ ਹੀ ਬੈਠੇ ਪ੍ਰਭੂ ਦਾ ਸਿਮਰਨ ਕਰਦੇ ਰਹੇ ਪਹਾੜੀ ਉਪਰੋਂ ਰੁੜਦਾ ਆ ਰਿਹਾ ਪੱਥਰ ਜਿਵੇਂ ਹੀ ਗੁਰੂ ਜੀ ਦੇ ਕੋਲ ਆਇਆ ਤਾਂ ਗੁਰੂ ਸਾਹਿਬ ਜੀ ਨੇ ਪੱਥਰ ਵੱਲ ਨੂੰ ਆਪਣਾ ਪੰਜਾ ਕਰ ਦਿੱਤਾ ਤਾਂ ਪੱਥਰ ਉਥੇ ਹੀ ਖਲੋ ਗਿਆ ਗੁਰੂ ਸਾਹਿਬ ਜੀ ਦੇ ਹੱਥ ਦਾ ਪੰਜਾ ਉਸ ਪੱਥਰ ਉੱਤੇ ਛਪ ਗਿਆ ਤਾਂ ਬਲੀ ਕੰਧਾਰੀ ਨੇ ਜਦੋਂ ਇਹ ਕੌਤਕ ਆਪਣੀ ਅੱਖੀਂ ਵੇਖਿਆ ਤਾਂ ਉਹ ਥੱਲੇ ਆਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਪਿਆ ਦੀ ਆਪਣੇ ਕੀਤੇ ਹੋਏ ਮਾੜੇ ਕਰਮ ਦੀ ਖਿਮਾ ਮੰਗਣ ਲੱਗਾ ਤਾਂ ਗੁਰੂ ਜੀ ਨੇ ਬਲੀ ਕੰਧਾਰੀ ਨੂੰ ਉਪਦੇਸ਼ ਦਿੱਤਾ ਕਿ ਪਰਮਾਤਮਾ ਦੁਆਰਾ ਬਖਸ਼ੀਆਂ ਗਈਆਂ ਵਸਤੂਆਂ ਉੱਤੇ ਮਦੁੱਖ ਨੂੰ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ ਕਿਉਂਕਿ ਪਰਮਾਤਮਾ ਜਦੋਂ ਚਾਹੇ ਉਹਨਾਂ ਨੂੰ ਖੋ ਸਕਦਾ ਹੈ जिमी तेनु भी अपनी पानी दी चश्मे ਉਤੇ ਬਹੁਤ ਹੰਕਾਰ ਸੀ ਪਰ ਉਸਨੇ ਕੁਝ ਹੀ ਪਲੰਬ ਵਿੱਚ ਤੇਰਾ ਪਾਣੀ ਵਾਲਾ ਚਸ਼ਮਾ ਖਾਲੀ ਕਰ ਦਿੱਤਾ ਜਿਸ ਜਗ੍ਹਾ ਤੇ ਗੁਰੂ ਜੀ ਦੇ ਪਵਿੱਤਰ ਚਰਨ ਪਏ ਸਨ ਉਸ ਜਗ੍ਹਾ ਦਾ ਨਾਮ ਹੁਣ ਪੰਜਾ ਸਾਹਿਬ ਹੈ ਸਤਨਾਮ ਸ੍ਰੀ ਵਾਹਿਗੁਰੂ ਸੰਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦੀ ਸਾਖੀ ਬਹੁਤ ਚੰਗੀ ਲੱਗੀ ਹੋਵੇਗੀ ਇਹੋ ਜਈਆਂ ਹੋਰ ਸਾਖੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ